ਸਾਡੀ ਵੀਹੀ ਵਿੱਚ ਚੂੜੀਆਂ ਦਾ ਹੋਕਾ ਦੇਈਂ ਨਾ ਵੀਰਾ ਵਣਜਾਰਿਆ, ਤੇ ਸਾਡੇ ਪਿੰਡਾਂ 'ਚ ਤਾਂ ਸਾਉਣ 'ਚ ਵੀ ਸੋਕਾ ਦੇਵੀਂ ਨਾ ਵੀਰਾ ਵਣਜਾਰਿਆ। ਲੋਕ ਕਵੀ, ਮਜ਼ਦੂਰਾਂ ਦਾ ਦਰਦ ਲਿਖਣ ਵਾਲੇ ਸੰਤ ਰਾਮ ਉਦਾਸੀ ਨੇ ਅਜਿਹੀਆਂ ਭਾਵਨਾਵਾਂ ਜਿਹੜੀਆਂ ਆਪਦੀਆਂ ਕਵਿਤਾਵਾਂ ਦੇ ਵਿੱਚ ਪੇਸ਼ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਮਜ਼ਦੂਰ ਤਬਕੇ ਦਾ ਜਿਹੜਾ ਦਰਦ ਆ ਉਹ ਸਾਨੂੰ ਹੂਬਹੂ ਸੁਣਾਈ ਦਿੰਦਾ ਹੈਗਾ। ਮਜ਼ਦੂਰ ਤਬਕਾ ਸਾਡਾ ਕਿਰਤੀ ਤਬਕਾ, ਜੋ ਹਮੇਸ਼ਾ ਕਿਰਤ ਦੀ ਪੀੜ ਆਪਣੇ ਹੱਡੀਂ ਹੰਢਾਉਂਦਾ ਹੈਗਾ, ਤੇ ਸਭ ਤੋਂ ਵੱਧ ਵੋਟ ਬੈਂਕ ਵੀ ਇਹਨਾਂ ਦਾ ਹੀ ਆ। ਤੇ ਸਭ ਤੋਂ ਵੱਧ ਜਦੋਂ ਵੀ ਵੋਟਾਂ ਆਉਂਦੀਆਂ, ਭਾਵੇਂ ਲੋਕ ਸਭਾ ਦੀਆਂ ਹੋਣ, ਭਾਵੇਂ ਉਹ ਵਿਧਾਨ ਸਭਾ ਦੀਆਂ ਹੋਣ, ਭਾਵੇਂ ਉਹ ਸਰਪੰਚੀ ਦੀਆਂ ਹੋਣ, ਤੇ ਸਭ ਤੋਂ ਵੱਧ ਵਾਅਦੇ ਵੀ ਆ ਜਿਹੜੇ ਇਸੇ ਤਬਕੇ ਦੇ ਨਾਲ ਕੀਤੇ ਜਾਂਦੇ ਆ। ਪਰ ਬਹੁਤ ਸਾਰੇ ਪਰਿਵਾਰ, ਮਜ਼ਦੂਰ ਪਰਿਵਾਰ ਇਹੋ ਜਿਹੇ ਵੀ ਆ ਜਿਹੜੇ ਘਰ ਤੋਂ ਵੀ ਆਜਿਜ਼ ਆ, ਜਗ੍ਹਾ ਹੀ ਹੈ ਨਹੀਂ ਕਿ ਜੇ ਕਿਸੇ ਕੋਲੇ ਜਗ੍ਹਾ ਹੈਗੀ ਆ ਤੇ ਇੱਕ ਕਮਰਾ, ਉਹੀ ਕਮਰਾ ਉਹਨਾਂ ਦਾ ਡਰਾਇੰਗ ਰੂਮ ਆ, ਉਹੀ ਕਮਰਾ ਜਿਹੜਾ ਉਹਨਾਂ ਦਾ ਬੈੱਡਰੂਮ ਆ, ਉਹੀ ਕਮਰਾ ਉਹਨਾਂ ਦੀ ਲੌਬੀ ਆ, ਉਹੀ ਕਮਰਾ ਉਹਨਾਂ ਦਾ ਸਟੋਰ ਰੂਮ ਆ। ਮਤਲਬ ਸਾਰਾ ਕੁਛ ਆ ਜਿਹੜਾ ਇੱਕ ਹੀ ਕਮਰੇ ਦੇ ਵਿੱਚ ਹੋ ਰਿਹਾ ਹੈਗਾ। ਤੇ ਕਈ ਕਈ ਪਰਿਵਾਰ ਤਾਂ ਇਹੋ ਜਿਹੇ ਵੀ ਆ, ਭਾਵੇਂ ਪਿਛਲੇ ਸਮੇਂ ਤੋਂ ਆ ਜਿਹੜਾ ਕਈ ਸਕੀਮਾਂ ਚੱਲੀਆਂ ਹੈਗੀਆਂ। ਇੱਕ ਸਕੀਮ ਚਲਾਈ ਸੀਗੀ ਸਵੱਛ ਭਾਰਤ ਅਭਿਆਨ, ਮਤਲਬ ਹਰੇਕ ਘਰ ਨੂੰ ਆ ਜਿਹੜਾ ਉਹ ਫਲੱਸ਼ ਮੁਹੱਈਆ ਕਰਵਾਉਣੀ ਸੀਗੀ, ਜੋ ਕਿ ਆਧੁਨਿਕ ਸਮੇਂ ਦੀ ਫਲੱਸ਼ ਹੋਵੇ। ਪਰ ਬਹੁਤ ਸਾਰੇ ਪਰਿਵਾਰ ਹਲੇ ਵੀ ਆ ਜਿਹੜੇ ਇਹਨਾਂ ਮੁੱਢਲੀਆਂ ਸਹੂਲਤਾਂ ਤੋਂ ਹੀ ਆ ਜਿਹੜੇ ਉਹ ਵਾਂਝੇ ਹੈਗੇ ਆ। ਅਸੀਂ ਇੱਕ ਪਰਿਵਾਰ ਦੇ ਕੋਲ ਪਹੁੰਚੇ ਹੋਏ ਹਾਂ, ਮਾਤਾ ਸਾਡੇ ਨਾਲ ਗੱਲ ਕਰਨਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਬਲਜੀਤ ਕੌਰ।
ਅੱਛਾ ਮਾਤਾ ਜੀ, ਤੁਸੀਂ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਕਦੋਂ ਕੁ ਵਿਆਹ ਕੇ ਆਏ? ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਬਹੁਤ ਚਿਰ ਟਾਈਮ ਹੋ ਗਿਆ ਭਰਾ।
ਕਿੰਨੇ ਕੁ ਸਾਲ ਹੋ ਗਏ ਹੋਣਗੇ?
ਬਹੁਤ ਟਾਈਮ ਹੋ ਗਿਆ,
ਅੱਛਾ,
ਤੀਹ ਸਾਲ ਤੱਕ ਹੋ ਗਏ।
ਤੀਹ ਸਾਲ ਦੀ, ਠੀਕ ਠੀਕ, ਓਕੇ।
ਹਾਂ ਹਾਂਜੀ।
ਅੱਛਾ ਮਾਤਾ, ਇਹ ਦੱਸਿਓ ਕਿ ਤੁਹਾਡੇ ਕੋਲੇ ਰਹਿਣ ਦੇ ਲਈ ਕਿੰਨੀ ਜਗ੍ਹਾ ਹੈਗੀ ਆ?
ਸਾਡੇ ਕੋਲ ਆਹੀ ਜਗ੍ਹਾ, ਹੋਰ ਤਾਂ ਹੈ ਹੀ ਨਹੀਂ ਜਗ੍ਹਾ।
ਅੱਛਾ ਮਾਤਾ, ਇਹ ਦੱਸਿਓ ਕਿ ਤੁਹਾਨੂੰ ਸਰਕਾਰ ਵੱਲੋਂ ਕੋਈ ਪਲਾਟ ਆ ਜਿਹੜਾ ਇੱਥੇ ਕੋਈ ਅਲੋਟ ਹੋਇਆ ਹੈਗਾ ਜਿਹਦੇ ਵਿੱਚ ਤੁਸੀਂ ਮਕਾਨ ਪਾਉਣਾ ਹੋਵੇ?
ਨਹੀਂ ਨਹੀਂ ਮਿਲਿਆ ਪੁੱਤ, ਕੁਛ ਵੀ ਨਹੀਂ ਮਿਲਿਆ ਸਾਨੂੰ।
ਅੱਛਾ, ਪਲਾਟ ਵੀ ਅਲੋਟ ਨਹੀਂ ਹੋਇਆ ਹੈਗਾ?
ਨਾ ਨਾ,
ਅੱਛਾ, ਤੁਸੀਂ ਕਦੇ ਡਿਮਾਂਡ ਕੀਤੀ ਹੈਗੀ ਤੁਹਾਨੂੰ ਪਲਾਟ ਮਿਲਣਾ ਚਾਹੀਦਾ?
ਕੁਛ ਨਹੀਂ ਹੋਇਆ। ਨਾ ਹੁਣ ਆਖ ਤਾਂ ਦਿੰਦੇ ਆ, ਵੋਟਾਂ ਪਵਾ ਲੈਂਦੇ ਆ ਤੇ ਮੁੜ ਕੇ ਆਖਦੇ ਨੇ ਫੇਰ ਪਾ ਕੇ ਦੇਵਾਂਗੇ, ਤੇ ਮੁੜ ਕੇ ਕਿਹਨੇ ਦੇਣਾ ਪਲਾਟ ਸਾਨੂੰ?
ਹੂੰ। ਅੱਛਾ।
ਹਾਂਜੀ।
ਅੱਛਾ ਮਾਤਾ, ਤੁਹਾਡੇ ਬਾਲ ਬੱਚੇ ਕਿੰਨੇ ਆ?
ਬਾਲ ਬੱਚੇ ਦੋ ਤਿੰਨ ਗੁੱਡੀਆਂ, ਤਿੰਨ ਕਾਕੇ ਆ।
ਅੱਛਾ, ਤਿੰਨ ਗੁੱਡੀਆਂ ਤਿੰਨ ਕਾਕੇ ਆ।
ਹਾਂਜੀ।
ਤੇ ਜੇਕਰ ਤਿੰਨਾਂ ਨੂੰ ਜੇਕਰ ਥਾਂ ਦੀ ਵੰਡ ਕਰਨੀ ਹੋਵੇ ਤਾਂ ਮਸਾਂ ਦੋ ਦੋ ਮਰਲੇ ਮਸਾਂ ਆਉਣਗੇ?
ਹਾਂ ਹਾਂ, ਦੋ ਮਰਲੇ, ਦੋ ਦੋ ਆਈ ਹੋਣਗੇ।
ਅੱਛਾ।
ਹਾਂਜੀ।
ਅੱਛਾ ਮਾਤਾ, ਤੁਹਾਨੂੰ ਕੋਈ ਉਹ ਸਹਾਇਤਾ ਮਿਲੀ ਹੈਗੀ ਆ ਪੈਸਿਆਂ ਦੀ? ਆਏ ਆ ਤੁਹਾਡੇ ਪੈਸੇ?
ਨਹੀਂ ਨਹੀਂ ਆਏ ਪਤਾ।
ਅੱਛਾ।
ਨਹੀਂ ਮਿਲੇ ਸਾਨੂੰ, ਸਰਕਾਰ ਵੱਲੋਂ ਮਿਲੇ ਹੀ ਨਹੀਂ ਸਾਨੂੰ।
ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਇਹ ਨਹੀਂ ਲੱਗਦਾ ਗਾ ਕਿ ਕਿਤੇ ਨਾ ਕਿਤੇ ਇੱਕੋ ਹੀ ਕਮਰਾ ਹੈਗਾ ਹਨਾ, ਉੱਥੇ ਹੀ ਬਾਲ ਬੱਚੇ ਆ ਸਾਰੇ, ਬਹੁਤ ਸਾਰੀਆਂ ਨਿੱਜੀ ਗੱਲਾਂ ਹੁੰਦੀਆਂ ਇਹੋ ਜਿਹੀਆਂ, ਕਿਤੇ ਨਾ ਕਿਤੇ ਔਖਾ ਜਿਹਾ ਨਹੀਂ ਲੱਗਦਾ ਕਿ ਇੱਕੋ ਹੀ ਕਮਰੇ ਦੇ ਵਿੱਚ ਰਹਿੰਦੇ ਹੋ?
ਹਾਂ ਹਾਂ। ਹਾਂਜੀ ਹਾਂ। ਔਖਾ ਤਾਂ ਲੱਗਦਾ ਪੁੱਤ ਫਿਰ।
ਹੂੰ।
ਔਖਾ ਤਾਂ ਲੱਗੀ ਜਾਂਦਾ। ਹੁਣ ਤਿੰਨ ਬੱਚੇ ਆ ਤਾਂ ਤਿੰਨਾਂ ਬੱਚਿਆਂ ਦਾ ਫਿਰ ਵੀ ਕਿਵੇਂ ਨਿਭਾਅ ਹੋਊਗਾ ਇੱਥੇ।
ਹੂੰ। ਗਾਂਹ ਵਿਆਹ ਵੀ ਕਰਨੇ ਉਹਨਾਂ ਨੇ, ਆਪਦੇ ਟੱਬਰਾਂ ਦੇ ਨਾਲ ਰਹਿਣਾ।
ਵੀ ਗਾਂਹ, ਹਾਂ, ਵਿਆਹ ਵੀ ਕਰਨੇ ਗਾਂਹ ਬੱਚੇ, ਗਾਂਹ ਗਾਂਹ ਵੀ ਵਧਣੇ ਆ ਤੇ ਫਿਰ ਉਹਨਾਂ ਦਾ ਜਗ੍ਹਾ ਵੀ ਬਣਾਉਣਾ ਪਊਗਾ।
ਹੂੰ। ਹੂੰ। ਅੱਛਾ।
ਫਿਰ ਇੱਕ ਤਾਂ ਹੁੰਦਾ
ਅੱਛਾ ਮਾਤਾ, ਇਹ ਦੱਸਿਓ ਤੁਹਾਨੂੰ ਬਿਜਲੀ ਦਾ ਬਿੱਲ ਆਉਂਦਾ ਹੈਗਾ?
ਨਹੀਂ ਆਉਂਦਾ।
ਹੂੰ।
ਆਉਂਦਾ ਜੀ।
ਆਉਂਦਾ ਬਿੱਲ?
ਹਾਂ, ਅੱਗੇ ਆਉਂਦਾ ਸੀਗਾ ਤੇ ਹੁਣ ਤਾਂ ਨਹੀਂ ਆਇਆ ਜੀ।
ਹੁਣ ਨਹੀਂ ਆਇਆ ਹੈਗਾ?
ਹੁਣ ਨਹੀਂ ਆਏਗਾ।
ਠੀਕ ਹੈ। ਅੱਛਾ ਮਾਤਾ, ਇਹ ਦੱਸਿਓ ਕਿ ਅ, ਤੁਹਾਨੂੰ ਪਲਾਟ ਨਹੀਂ ਮਿਲਿਆ, ਤੁਸੀਂ ਕਦੇ ਮੰਗ ਕੀਤੀ ਹੈਗੀ ਆ ਵੀ ਸਾਨੂੰ ਪਲਾਟ ਮਿਲਣਾ ਚਾਹੀਦਾ ਪਿੰਡ ਦੇ ਸਰਪੰਚ ਨਾਲ ਕਿਤੇ?
ਅਸੀਂ ਤਾਂ ਪਿੰਡ ਦੇ ਸਰਪੰਚ ਨਾਲ ਤਾਂ ਗੱਲ ਹੋਈ ਹੈ ਫਿਰ ਜਦੋਂ ਪਲਾਟ ਉਹ ਆਂਹਦੇ ਤੁਹਾਡੇ ਮੁੰਡੇ ਹਜੇ ਵਿਆਹੇ ਨਹੀਂ।
ਅੱਛਾ।
ਵਿਆਹਿਆਂ ਨੂੰ ਪਲਾਟ ਦਿੰਦੇ ਆ।
ਅੱਛਾ।
ਜਿੰਨਾ ਚਿਰ ਮੁੰਡਾ ਨਹੀਂ ਵਿਆਹਿਆ ਜਾਂਦਾ ਉਹਨਾਂ ਚਿਰ ਪਲਾਟ ਨਹੀਂ ਮਿਲਣੇ।
ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਲੱਗਦਾ ਹੈਗਾ ਵੀ ਕੱਲ੍ਹ ਨੂੰ ਜੇਕਰ ਮੁੰਡੇ ਵਿਆਹੇ ਗਏ ਤਾਂ ਪਲਾਟ ਮਿਲ ਜੂਗਾ, ਤੁਹਾਨੂੰ ਆਸ ਉਮੀਦ ਹੈਗੀ ਆ?
ਹਾਂ। ਆਸ ਮੇ ਤਾਂ ਫਿਰ ਦੇਣਗੇ, ਫਿਰ ਜਦੋਂ ਮਿਲ ਦੇਣਗੇ।
ਅੱਛਾ ਮਾਤਾ, ਇਹ ਨਹੀਂ ਗਾ ਕਦੇ ਦਿਮਾਗ ਜਿਹੇ 'ਚ ਨਹੀਂ ਆਇਆ ਹੈਗਾ ਕਿ ਜਦੋਂ ਵੀ ਵੋਟਾਂ ਮੰਗਣ ਆਉਂਦੇ ਉਦੋਂ ਤਾਂ ਬਥੇਰੇ ਵਾਅਦੇ ਕਰਦੇ ਆ, ਪਰ ਜ-
ਉਦੋਂ ਕਰਦੇ ਪੁੱਤ ਪਹਿਲਾਂ ਉਦੋਂ ਵਾਅਦੇ ਕਰਦੇ, ਮੁੜ ਕੇ ਪੁੱਛਦਾ ਹੀ ਨਹੀਂ ਕੋਈ, ਨਾ ਤਾਂ ਕੋਈ ਕਣਕ ਆ ਪੁੱਛਦਾ ਜਦੋਂ ਵੀ ਭੁੱਖੇ ਆ ਕਿ ਤਿਹਾਏ ਆ, ਮੁੜ ਕੇ ਪੁੱਛਦਾ ਹੀ ਨਹੀਂ ਕੋਈ।
ਹੂੰ। ਕਣਕ ਆ ਜਾਂਦੀ ਤੁਹਾਡੀ?
ਹਾਂ, ਕਣਕ ਆ ਜਾਂਦੀ ਹੈ ਤੇ ਹੁਣ ਤਾਂ ਕਣਕ ਵੀ ਬੰਦ ਕਰਤੀ।
ਅੱਛਾ, ਕਰਤੀ ਬੰਦ?
ਹਾਂ, ਕਣਕ ਵੀ ਬੰਦ ਕਰਤੀ ਹੁਣ, ਕਹਿੰਦੇ ਕਿ ਪੈਸੇ ਪਾਇਆ ਕਰਾਂਗੇ।
ਅੱਛਾ।
ਹਾਂ, ਖਾਤੇ 'ਚ। ਤੇ ਹੁਣ ਪੈਸੇ
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਘਰੇ ਘਰੇ ਪਹੁੰਚਾ ਕੇ ਆਉਣੇ ਹੈਗੇ ਕਣਕ ਅਸੀਂ ਵੀ ਘਰੇ ਤੁਹਾਨੂੰ।
ਨਾ ਕੋਈ ਕਣਕ ਨਹੀਂ, ਆਟਾ ਦਾ ਹੁੰਦੀ ਆ ਜਾਨੀ ਅੱਗੇ ਖੰਡ ਆ ਮਿਲ ਖੰਡ ਮਿਲਦੀ ਸੀ ਤੇ ਆਹ ਸਾਰਾ ਕੁਛ ਮਿਲਦਾ ਸੀ ਡੀਪੂ ਤੇ, ਕੁਛ ਨਹੀਂ ਮਿਲਦਾ ਹੁਣ।
ਅੱਛਾ।
ਹਾਂ, ਚੌਲ ਅੱਗੇ ਮਿਲਦੇ ਸੀ ਦਸ ਕਿੱਲੋ, ਉਹ ਵੀ ਬੰਦ ਹੋ ਗਏ।
ਨਹੀਂ, ਉਹ ਤਾਂ ਕਹਿੰਦੇ ਹੈਗੇ ਅਸੀਂ ਰਾਸ਼ਨ ਆ ਜਿਹੜਾ ਘਰੋਂ ਘਰੀ ਪਹੁੰਚਾ ਤਾ।
ਨਾ ਨਾ, ਕੁਛ ਨਹੀਂ ਪਹੁੰਚਾਇਆ ਪੁੱਤ ਸਾਡੇ ਤਾਂ।
ਅੱਛਾ।
ਹਾਂ, ਕਿਸੇ ਦਾ ਪਿੰਡ 'ਚ ਕਿਸੇ 'ਚ ਨਹੀਂ ਆਇਆ ਗਾ।
ਹੂੰ। ਅੱਛਾ, ਇਹ ਦੱਸੋ ਮਾਤਾ ਵੀ ਭਗਵੰਤ ਮਾਨ ਨੂੰ ਜਾਣਦੇ ਹੋ ਤੁਸੀਂ?
ਭਗਵੰਤ ਮਾਨ ਨੂੰ ਆਪਾਂ ਤਾਂ ਹੁਣ ਕੀ ਜਾਣਦੇ ਆ, ਜਿਹੜਾ ਆ ਇੱਥੇ ਸਮੂਹ ਰੂਹ ਫਿਰ ਇੱਥੇ ਆਊ ਤਾਂ ਫੇਰ ਹੀ ਜਾਣਦੇ ਆ।
ਅੱਛਾ, ਤੁਹਾਨੂੰ ਪਤਾ ਆਪਣੇ ਦੇ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ, ਉਹਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀਗਾ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ।
ਹਾਂ ਹਾਂ। ਹਾਂ।
ਤੁਹਾਡੇ ਖਾਤੇ 'ਚ ਆਇਆ ਹਜ਼ਾਰ ਰੁਪਈਆ?
ਨਾ ਨਾ, ਕੁਛ ਨਹੀਂ ਆਏਗਾ ਸਾਨੂੰ ਤਾਂ ਪਾਏ।
ਤੁਹਾਨੂੰ ਪਤਾ ਸੀਗਾ ਵੀ ਹਜ਼ਾਰ ਰੁਪਈਆ ਦੇਣਾ ਉਹਨਾਂ ਨੇ?
ਪਤਾ ਨਹੀਂ, ਆਂਹਦੇ ਸੀਗੇ ਜਦੋਂ ਵੋਟਾਂ ਪਾਈਆਂ ਵੀ ਦੂਜਾ ਨਹੀਂ, ਵੋਟਾਂ ਦਾ ਮਸਲਾ ਹੀ ਹੁੰਦਾ ਉਹਦਾ ਉਦੋਂ ਵੀ ਅਸੀਂ ਸਾਰਾ ਕੁਛ ਕਰਾਂਗੇ ਤੇ ਮੁੜ ਕੇ ਪੁੱਛਦਾ ਹੀ ਨਹੀਂ ਕੋਈ।
ਅੱਛਾ ਅੱਛਾ।
ਹਾਂ, ਤੇ ਅਸੀਂ ਪੱਚੀ ਸੌ ਰੁਪਈਆ ਪੈਨਸ਼ਨ ਦਾ ਕਰਾਂਗੇ, ਕੋਈ ਪੈਨਸ਼ਨ ਨਹੀਂ ਸਾਡਾ ਆਈ।
ਨਹੀਂ, ਤੁਹਾਡੀ ਪੈਨਸ਼ਨ ਲੱਗੀ ਆ ਜਾਂ ਨਹੀਂ?
ਹਾਂ, ਲੱਗੀ ਸਾਡੀ ਪੈਨਸ਼ਨ।
ਕਿੰਨੇ ਪੈਸੇ ਮਿਲਦੇ ਪੈਨਸ਼ਨ ਦੇ?
ਪੰਦਰਾਂ ਸੌ ਰੁਪਈਆ ਹੀ ਮਿਲਦਾ।
ਪੰਦਰਾਂ ਸੌ ਰੁਪਈਆ ਮਿਲਦਾ।
ਹਾਂ।
ਅੱਛਾ, ਉਹ ਤਾਂ ਕਹਿ ਰਹੇ ਸੀ ਕਿ ਪੱਚੀ ਸੌ ਕਰਾਂਗੇ।
ਨਾ, ਪੱਚੀ ਸੌ ਆਉਂਦਾ ਹੀ ਨਹੀਂ ਹੁਣ, ਪੰਦਰਾਂ ਸੌ ਹੀ ਆਉਂਦਾ ਬਸ ਉਹ ਵੀ।
ਅੱਛਾ।
ਹਾਂ।
ਤੇ ਬੀਬੀਆਂ ਵਾਲਾ ਹਜ਼ਾਰ ਰੁਪਈਆ ਜਿਹੜਾ ਅਲੱਗ ਕਹਿੰਦੇ ਸੀ ਰਸੋਈ ਖਰਚਾ,
ਨਹੀਂ, ਉਹ ਵੀ ਨਹੀਂ ਮਿਲਦਾ।
ਉਹ ਵੀ ਨਹੀਂ ਮਿਲਦਾ ਗਾ।
ਨਾ।
ਅੱਛਾ, ਤੁਹਾਨੂੰ ਐ ਜੇ ਨਹੀਂ ਲੱਗਦਾ ਗਾ ਕਿ ਵੋਟਾਂ ਤੋਂ ਪਹਿਲਾਂ ਤਾਂ ਸਾਰੇ ਉਹ ਆਪਣੇ ਨਾਲ ਵਾਅਦੇ?
ਉਦੋਂ ਹਾਂ, ਉਦੋਂ ਵਾਅਦੇ ਕਰਦੇ, ਉਦੋਂ ਬਾਅਦ ਚ ਪੁੱਛਦਾ ਹੀ ਨਹੀਂ ਕੋਈ।
ਅੱਛਾ।
ਹਾਂ, ਉਦੋਂ ਬਾਅਦ ਤਾਂ ਕੋਈ ਐਂ ਨਹੀਂ ਪੁੱਛਦਾ ਵੀ ਅਸੀਂ ਭੁੱਖੇ ਆ ਕਿ ਤਿਹਾਏ ਆ, ਬਸ ਕੋਈ ਪੁੱਛਦਾ ਹੀ ਨਹੀਂ ਗਾ।
ਹੂੰ।
ਹਾਂ।
ਅੱਛਾ, ਮ- ਅ, ਮਾਤਾ, ਇੱਕ ਇਹ ਵੀ ਹੈਗਾ ਕਿ ਰੁਜ਼ਗਾਰ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ ਸਾਡੇ ਪੰਜਾਬ ਦੇ ਵਿੱਚ, ਹੈ ਨਾ?
ਹਾਂਜੀ।
ਰੁਜ਼ਗਾਰ ਆਪਣੇ ਲੋਕਾਂ ਦੇ ਹੱਥਾਂ ਦੇ ਵਿੱਚੋਂ ਖੁੱਸਦਾ ਜਾ ਰਿਹਾ ਹੈਗਾ।
ਹਾਂ, ਪੁੱਛ ਰਿਹਾ ਪਤਾ।
ਨਰੇਗਾ ਨਰੇ- ਨਰੇਗਾ ਦਾ ਕੰਮ ਸੀਗਾ, ਉਹ ਵੀ ਬੰਦ, ਉਹ ਚੱਲਦਾ ਕਿ ਨਹੀਂ ਇੱਥੇ?
ਹਾਂ, ਨਰੇਗਾ ਦਾ ਕੰਮ ਚੱਲਦਾ, ਬਸ ਅੱਠ ਦਿਨ ਚਲਾਉਂਦੇ ਆ, ਮੁੜ ਕੇ ਬਸ ਹੁਣ ਕ- ਦੋ ਤਿੰਨ ਮਹੀਨੇ ਹੋ ਗਏ ਬ- ਬਸ ਬੰਦ ਨੂੰ, ਚਲਾਉਂਦੇ ਨਹੀਂ ਹੁਣ।
ਹੂੰ। ਤੁਹਾਨੂੰ ਐ ਨਹੀਂ ਲੱਗਦਾ ਗਾ ਕਿ ਨਰੇਗਾ ਦਾ ਕੰਮ ਆ ਜਿਹੜਾ ਉਹ ਬੀਬੀਆਂ ਵਾਸਤੇ ਬਹੁਤ ਜ਼ਿਆਦਾ ਮਹੱਤਤਾ ਰੱਖਦਾ, ਕਿਉਂਕਿ ਬੀਬੀਆਂ ਅ, ਕੁਛ ਕੁ ਜ਼ਰੂਰਤਾਂ ਹੁੰਦੀਆਂ ਉਹਨਾਂ ਕੁ ਦਿਹਾੜੀਆਂ ਲਾ ਕੇ ਉਹ ਪੈਸੇ ਕਮਾ ਲੈਂਦੀਆਂ?
ਹਾਂ, ਤੇ ਬਸ ਅੱਠਾਂ ਦਿਨਾਂ ਦੇ ਪੈਸੇ ਪੁੱਤ ਕਿੰਨੇ ਕੁ ਆਉਂਦੇ ਹੁੰਦੇ ਆ।
ਹੂੰ।
ਹਾਂ, ਬਸ ਅੱਠ ਦਿਨ ਲਾਉਂਦੇ ਆ ਮੁੜ ਕੇ ਤੇ ਫਿਰ ਤਿੰਨ ਤਿੰਨ ਮਹੀਨੇ ਹੋ ਗਏ ਸਾਡੇ ਬੰਦ ਕੀਤੇ ਨੂੰ ਕੰਮ, ਹੁਣ ਚੱਲਦਾ ਹੀ ਨਹੀਂ ਗਾ।
ਹੂੰ। ਅੱਛਾ, ਕਦੇ ਪਿੰਡ ਦੇ ਮੇਟ ਸਰਪੰਚ ਨਾਲ ਨਹੀਂ ਗੱਲਬਾਤ ਕਰਦੇ ਮਜ਼ਦੂਰ ਇੱਥੋਂ ਦੇ?
ਨਾ, ਕੋਈ ਨਹੀਂ ਕਰਦਾ ਗਾ ਇੱਥੇ ਤਾਂ।
ਹੂੰ।
ਹਾਂ।
ਸਰਪੰਚ ਕਿਵੇਂ ਦਾ ਇੱਥੋਂ ਦਾ?
ਠੀਕ ਆ ਸਰਪੰਚ ਤਾਂ।
ਅੱਛਾ।
ਹਾਂ, ਉਹ ਵੀ ਪਤਾ ਆਪਦੇ ਮਸਲਿਆਂ ਨੂੰ ਅਗਲੇ ਕਰਦੇ ਹੁੰਦੇ ਆ।
ਹੂੰ।
ਉਹ ਮੁੜ ਕੇ ਗਰੀਬਾਂ ਦੇ ਬੜਾ ਸੋਚਦੇ ਆ, ਕੁਛ ਨਹੀਂ ਸੋਚਦੇ।
ਅੱਛਾ ਅੱਛਾ, ਸਰਪੰਚ ਆਪਣੇ ਗਰੀਬ ਭਾਈਚਾਰੇ ਚੋਂ, ਮਜ਼ਦੂਰਾਂ ਚੋਂ ਆ ਕਿ ਜ਼ਿਮੀਂਦਾਰ ਭਾਈਚਾਰੇ?
ਹਾਂ। ਜਿ ਜ਼ਿਮੀਂਦਾਰ ਆ ਪਤਾ।
ਅੱਛਾ।
ਹਾਂ।
ਕਿਤੇ ਨਾ ਕਿਤੇ ਲੱਗਦਾ ਨਹੀਂਗਾ ਕਿ ਆਪਦੇ ਵਾਲੇ ਪਾਸੇ ਹੀ ਵਿਕਾਸ ਕਰਾ ਲੈਂਦੇ ਹੈਗੇ, ਗਰੀਬਾਂ ਵੱਲ ਝਾਕਦੇ ਨਹੀਂ?
ਨਾ ਨਾ, ਕੀ ਪਤਾ ਅੱਗੇ ਸੀਗੇ, ਅੱਗੇ ਪੈਸੇ ਸੀਗੇ, ਅੱਗੇ ਗਾ- ਮੈਂਬਰਾਂ ਸਰਪੰਚਾਂ ਨੇ ਸਾਰੇ ਖਾ ਲਏ ਤੇ ਮੁੜ ਕੇ ਗਰੀਬਾਂ ਨੂੰ ਕੀ ਦੇਣਾ ਸੀਗਾ?
ਹੂੰ। ਹੂੰ।
ਗਰੀਬਾਂ ਨੂੰ ਕੁਛ ਨਹੀਂ ਦਿੰਦੇ ਗੇ।
ਅੱਛਾ।
ਹਾਂ, ਇਹ ਤਾਂ ਰੁਜ਼ਗਾਰ ਵੀ ਅਗਲਾ ਖੋਹਣ ਨੂੰ ਫਿਰਦੇ ਆ।
ਕੀ ਖੋਹਣ ਨੂੰ ਫਿਰਦੇ ਆ?
ਵੀ ਆਹ ਜਦੋਂ ਜਾਂਦੇ ਆਪਾਂ ਨਰੇਗਾ ਤੇ ਜਾਂਦੇ ਆ ਤੇ ਨਰੇਗਾ ਤੋਂ ਵੀ ਆਖ ਦਿੰਦੇ ਵੀ ਇਹ ਦਿਹਾੜੀਆਂ ਲਾਉਂਦੇ ਆ, ਵੀ ਵਿਹਲੇ ਵੀ ਦਿਹਾੜੀਆਂ ਲੈਂਦੇ ਆ।
ਹਾਂ। ਅੱਛਾ।
ਹਾਂ।
ਅ, ਕਿਤੇ ਨਾ ਕਿਤੇ ਜ਼ਿਮੀਂਦਾਰ ਇਹ ਗੱਲ ਆਖ ਦਿੰਦੇ ਆ?
ਹਾਂ ਹਾਂ, ਜ਼ਿਮੀਂਦਾਰ।
ਅੱਛਾ, ਤੁਹਾਨੂੰ ਲੱਗਦਾ ਨਹੀਂ, ਤੁਹਾਨੂੰ ਇਹ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਅ, ਜੋ ਅਲੱਗ ਜਾਤ ਹੈਗੀ ਆ, ਜਾਤ ਦੇ ਨਾਮ ਦੇ ਉੱਤੇ ਵੀ ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਹੈ ਨਾ ਉਹ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ ਹੈਗਾ ਇਹ ਸਿਸਟਮ?
ਹਾਂ। ਹਾਂਜੀ ਹਾਂਜੀ। ਹਾਂ ਹਾਂ।
ਅੱਛਾ। ਅੱਛਾ ਮਾਤਾ, ਇਹ ਦੱਸਿਓ ਕਿ ਹੁਣ ਤੁਹਾਡੇ ਲੜਕੀਆਂ ਜਿਹੜੀਆਂ ਕਿੰਨੀ ਕਿੰਨੀ ਉਮਰ ਦੀਆਂ?
ਹੈਗੀਆਂ ਸਾਡੇ ਲੜਕੀਆਂ ਵੀ ਜਾਣੀ ਉਮਰ ਤਾਂ ਸੂਤ ਹੀ ਹੁੰਦੀ ਇਹਨਾਂ ਦੀ। ਇੱਕ ਦਾ ਵਿਚਾਰੀ ਕੁੜੀ ਇੱਧਰ ਕ- ਵਿਆਹ ਕੀਤਾ ਪਟਿਆਲੇ ਵਾਲੀ।
ਅੱਛਾ, ਜਦੋਂ ਵਿਆਹ ਕੀਤਾ ਹੈਗਾ ਉਦੋਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਵੇਂ ਐਡਜਸਟਮੈਂਟ ਕੀਤੀ ਪੈਸਿਆਂ ਦੀ?
ਹਾਂ, ਬਹੁਤ। ਹਾਂ, ਐਂ ਬਸ ਪਤਾ ਹੋ ਗਿਆ।
ਅੱਛਾ।
ਹਾਂ।
ਕਿਸੇ ਤੋਂ ਪੁੱਛ ਪੁਛਾ ਕੇ?
ਹਾਂ ਹਾਂ।
ਅੱਛਾ, ਤੇ ਹੁਣ ਦੂਜੀਆਂ ਵੀ ਕੁੜੀਆਂ ਹੈਗੀਆਂ, ਜਵਾਨ ਹੀ ਆ, ਕਿੰਨੀ ਕੁ ਚਿੰਤਾ ਰਹਿੰਦੀ ਉਹਨਾਂ ਦੀ?
ਬਸ ਆਹੀ ਆ ਕੁੜੀ ਜਵਾਨ ਤਾਂ।
ਅੱਛਾ।
ਹਾਂ, ਇੱਕੋ ਹੀ ਰਹਿ ਗਈ, ਦੋ ਤਾਂ ਵਿਆਹਤੀਆਂ ਸੀ।
ਅੱਛਾ ਅੱਛਾ।
ਹਾਂ।
ਅੱਛਾ, ਫਿਕਰ ਜੀ ਨਹੀਂ ਹੁੰਦੀ ਵੀ ਹੁਣ ਇੱਕ ਵਿਆਹ ਹੋਰ ਕੁੜੀ ਦਾ ਕਰਨਾ ਹੈਗਾ, ਪਤਾ ਨਹੀਂ ਲੜ?
ਫਿਕਰ ਤਾਂ ਹੁੰਦਾ ਹੀ ਆ ਪਤਾ।
ਅੱਛਾ।
ਹਾਂ, ਫਿਕਰ ਤਾਂ ਹੁਣ ਹੈਗਾ ਹੀ ਆ।
ਜਦੋਂ ਲੜਕੀ ਵਾਸਤੇ ਮੁੰਡਾ ਭਾਲਣਾ ਹੋਵੇ, ਕੀ ਕੀ ਚੀ- ਕੀ ਕੀ ਗੱਲਾਂ ਦਿਮਾਗ 'ਚੋਂ ਚੱਲਦੀਆਂ ਹੈਗੀਆਂ?
ਦਿਮਾਗ ਤਾਂ ਫਿਰ ਪਤਾ ਹੀ ਆ ਵੀ ਕੀ ਚੱਲਦਾ ਹੋਣਾ।
ਕੀ ਕੀ ਚੱਲਦਾ ਹੈਗਾ?
ਬਸ ਦਿਮਾਗ ਤਾਂ ਪਤਾ ਹੀ ਹੈ।
ਅੱਛਾ।
ਹਾਂ।
ਅੱਛਾ ਮਾਤਾ।
ਆਪਾਂ ਪੜ੍ਹਾਈ ਬਾਰੇ ਸੋਚਦੇ ਵੀ ਜਵਾਕਾਂ ਦੀ ਚੱਲ ਪੜ੍ਹਾਈ ਹੋ ਜੂ ਵਿਚਾਰੀ ਦੀ, ਚੱਲ ਕਿਸੇ ਨੌਕਰੀ ਦੇ ਬਿਲੇ ਲੱਗ ਜੂ ਵਿਚਾਰੀ।
ਅੱਛਾ। ਅੱਛਾ, ਹੁਣ ਕਿਹੜੀ ਕਲਾਸ 'ਚ ਪੜ੍ਹਦੀ ਲੜਕੀ ਤੁਹਾਡੀ?
ਇਹ ਇਹ ਹੈਗੀ ਆ ਨੌਵੀਂ 'ਚ।
ਨੌਵੀਂ 'ਚ।
ਹਾਂ।
ਤੁਹਾਨੂੰ ਇੱਕ ਗੱਲ ਦੱਸਿਓ ਜੀ ਇਮਾਨਦਾਰੀ ਦੇ ਨਾਲ, ਜੇਕਰ ਤੁਹਾਡੀ ਲੜਕੀ ਦੀ ਪੜ੍ਹਾਈ ਆਖਰ ਤੀਕ ਫਰੀ ਹੋਵੇ, ਜਿੰਨਾ ਉਹ ਪੜ੍ਹਨਾ ਚਾਹੁੰਦੀ ਹੋਵੇ, ਤੁਸੀਂ ਆਪਣੀ ਲੜਕੀ ਨੂੰ ਪੜ੍ਹਾਉਣਾ ਪਸੰਦ ਕਰੋਗੇ?
ਹਾਂ ਹਾਂ, ਅਸੀਂ ਕਰਾਂਗੇ।
ਨਹੀਂ, ਆਮ ਤੌਰ ਦੇ ਉੱਤੇ ਇਹ ਕਹਿ ਦਿੰਦੇ ਹੈਗੇ ਕਿ ਕੁੜੀਆਂ ਜਦੋਂ ਕਾਲਜ ਜਾਂਦੀਆਂ ਹੈਗੀਆਂ ਵਿਗੜ ਜਾਂਦੀਆਂ, ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਤੁਹਾਡੇ ਦਿਮਾਗ 'ਚ?
ਨਾ ਨਾ, ਸਾਡੀ ਕੁੜੀ ਤਾਂ ਇਹ ਜਿਹੀ ਹੈ ਨਹੀਂ ਪਤਾ।
ਹਾਂ।
ਹਾਂ, ਸਾਡੀਆਂ ਤਾਂ ਅੱਗੇ ਵੀ ਕੁੜੀਆਂ ਪੜ੍ਹਾਈਆਂ ਸੀਗੀਆਂ, ਪੰਜ ਪੰਜ ਪੜ੍ਹ ਕੇ ਤੇ ਹਟ ਗਈਆਂ।
ਅੱਛਾ।
ਹੁਣ ਇਹਨੂੰ ਲਾਇਆ, ਭਾਣੇ ਲਾਇਆ ਹੁਣ।
ਅੱਛਾ।
ਹਾਂ।
ਠੀਕ ਹੈ।
ਤੇ ਕੋਈ ਦਿੱਕਤ ਨਹੀਂ ਹੈ ਜੀ।
ਕੋਈ ਦਿੱਕਤ ਨਹੀਂ, ਵਿਸ਼ਵਾਸ ਆ ਪੂਰਾ ਆਪਣੀ ਲੜਕੀ 'ਤੇ?
ਹਾਂ ਹਾਂ, ਪੂਰਾ ਵਿਸ਼ਵਾਸ ਆ।
ਠੀਕ ਹੈ।
ਨਾ ਉਹ ਜੇ ਕੁੜੀਆਂ ਦੇ ਵਿੱਚ ਉਹ ਇਹ ਕੁੜੀ ਗਈ ਆ, ਸਾਡੀਆਂ ਤਾਂ ਵੱਡੀਆਂ ਵੀ ਨਹੀਂ ਗਈਆਂ ਸੀ ਵਿਚਾਰੀਆਂ।
ਠੀਕ ਹੈ।
ਹਾਂ।
ਅੱਛਾ ਮਾਤਾ, ਤੁਹਾਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆ ਜਿਹੜੇ ਪੰਜ ਪੰਜ ਮਰਲਿਆਂ ਦੇ ਪਲਾਟ ਆ ਜਿਹੜੇ ਉਹ ਮਿਲ ਜਾਣਗੇ? ਕਿਉਂਕਿ ਮੇਨ ਇਸੇ ਏਜੰਡੇ ਦੇ ਉੱਤੇ ਅਸੀਂ ਅੱਜ ਅਸੀਂ ਇਹ ਜਿਹੜੀ ਵੀਡੀਓ ਕਰ ਰਹੇ ਹੈਗੇ ਆ, ਕਿੰਨੀ ਕੁ ਉਮੀਦ ਲੱਗਦੀ ਹੈਗੀ ਆ ਜਿਨ੍ਹਾਂ ਨੇ ਵੋਟਾਂ ਲੈਣੀਆਂ ਹੈਗੀਆਂ ਤੁਹਾਡੇ ਤੋਂ, ਉਹਨਾਂ ਪ੍ਰਤੀ ਕਿੰਨੀ ਕੁ ਉਮੀਦ ਹੈਗੀ ਆ ਤੁਹਾਨੂੰ?
ਅਮੀਰ ਸਾਨੂੰ ਤਾਂ ਪੁੱਤ ਲੱਗਦੇ ਨਹੀਂ ਗੇ ਹੁਣ ਫਿਰ ਆਪਾਂ ਵੀ ਜਦੋਂ ਇਹ ਆਖ ਦਿੰਦੇ ਵੀ ਨਹੀਂ ਵੀ ਦੂਜਾ ਵਿਆਹਿਆ ਨੂੰ ਤੁਹਾਨੂੰ ਮਿਲੂਗਾ, ਵੀ ਉਹ ਉਦੋਂ ਪਹਿਲਾਂ ਨਹੀਂ ਵੀ ਫਾਰਮ ਭਰੇ ਜਾਂਦੇ।
ਹੂੰ। ਹੂੰ।
ਹਾਂ।
ਅੱਛਾ।
ਹਾਂਜੀ।
ਸੋ ਦੋਸਤੋ, ਇਸ ਮਾਤਾ ਦੇ ਨਾਲ ਆਪਾਂ ਗੱਲਬਾਤ ਕੀਤੀ ਕਿ ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਇੱਕ ਹੀ ਮਕਾਨ, ਉੱਥੇ ਹੀ ਸਾਰਾ ਕੁਛ ਆ, ਤਿੰਨ ਬੱਚੇ ਹੈਗੇ ਆ, ਪਰ ਮ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਵਿਆਹ ਹੁੰਦਾ ਹੈਗਾ ਅਤੇ ਇੱਕ ਹੀ ਕਮਰੇ ਦੇ ਵਿੱਚ ਨਿਰਵਾਹ ਕਰਨਾ ਜਿਹੜਾ ਉਹਨਾਂ ਨੂੰ ਬਹੁਤ ਔਖਾ ਹੋ ਜਾਊਗਾ। ਇਹ ਮਜ਼ਦੂਰ ਤਬਕੇ ਦੀ ਅਸੀਂ ਗੱਲਬਾਤ ਕਰ ਰਹੇ ਹਾਂ ਅਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਮਿਹਨਤ ਕਰੋ ਅਤੇ ਅੱਗੇ ਵਧੋ। ਕੋਈ ਮਾਈ ਕਾ ਲਾਲ ਇਹੋ ਜਿਹਾ ਦਿਖਾ ਦਿਓ ਜਿਹੜਾ ਮਜ਼ਦੂਰ ਮਿਹਨਤ ਨਾ ਕਰਦਾ ਹੋਵੇ, ਅਤੇ ਸਭ ਤੋਂ ਵੱਡੀ ਅਤੇ ਔਖੀ ਮਿਹਨਤ ਆ ਜਿਹੜੀ ਮਜ਼ਦੂਰ ਤਬਕੇ ਦੀ ਹੁੰਦੀ ਹੈ, ਅਤੇ ਮਿਹਨਤ ਕਰਨ ਵਾਲਾ ਤਬਕਾ ਕਿੱਥੇ ਖੜ੍ਹਾ ਸਾਡੇ ਸਮਾਜ ਦੇ ਵਿੱਚ, ਉਹ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।